ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਦੇਖੋ ਕਿਹੜਾ ਖਿਡਾਰੀ ਹੱਕਦਾਰ ਬਣਦਾ। ਲਓ ਜੀ, ਪਹਿਲੀ ਰੇਡ ਆਈ ਹੈ Ghoni Raniwal ਦੇ ਹਿੱਸੇ, ਬਹੁਤ ਹੀ ਚੋਟੀ ਦਾ ਖਿਡਾਰੀ ਹੈ। ਲਓ ਜੀ, ਲੱਗਣ ਦੀ ਕੋਸ਼ਿਸ਼ ਕੀਤੀ ਹੈ, ਪੁਆਇੰਟ ਲੈ ਕੇ ਘੋਨੀ ਆਪਣੇ ਪਾਸੇ ਹੈ।
ਸਰਦਾਰ ਗੁਰਬਖਸ਼ੀਤ ਸਿੰਘ ਜੀ ਔਲਖ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਨੇ।
ਲਓ ਜੀ, ਘੋਨੀ ਚੱਲੇ ਰਾਣੀਆਂ ਵਾਲਾ, ਘੋਨੀ ਦੇ ਹਿੱਸੇ ਆਈ ਹੈ ਰੇਡ, ਦੇਖੋ ਕੀ ਬਣਦਾ ਹੈ। ਕੌਰਾ ਜਲਾਲ ਦੀ ਬਾਲ ਲੱਗਦਾ ਜਾਂ ਗੋਲੂ ਜਲਾਲ ਦੀ ਬਾਲ ਲੱਗਿਆ? ਲਓ ਜੀ, ਗੋਲੂ ਨੇ ਲੱਗਣ ਦੀ ਕੋਸ਼ਿਸ਼ ਕੀਤੀ ਹੈ, ਘੋਨੀ ਪੁਆਇੰਟ ਲੈ ਕੇ ਆਪਣੇ ਪਾਸੇ ਗਿਆ।
ਪਾਵੀ ਨਰਵੈਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਖਸ਼ੀ ਹੋਈ ਗੁਰਬਾਣੀ ਦੇ ਵਿੱਚੋਂ ਇਸ ਖਿਡਾਰੀ ਦਾ ਨਾਮ ਰੱਖਿਆ ਗਿਆ ਘਰਦਿਆਂ ਨੇ ਸਰਦਾਰ ਸ਼ੇਰ ਸਿੰਘ ਦੇ
ਔਰ ਇਹ ਫਿਰ ਨਿਰਵੈਰ ਘੋਨੀ ਕਬੱਡੀ ਨੌਜਵਾਨ ਪਾਉਂਦਾ ਹੋਇਆ ਮੁਕਤਸਰ ਦਾ ਗੱਭਰੂ। ਉਧਰ ਲੁਧਿਆਣੀਏ ਚੋਬਰ, ਲੈ ਦੇਖਦਾ ਵੀ ਕੀ ਗੱਲ ਕਰਦੇ ਆ ਹੁਣ ਲੁਧਿਆਣੇ ਦੇ ਗੱਭਰੂ। ਨਹੀਂ ਰੀਸਾਂ ਕਬੱਡੀ ਕਬੱਡੀ ਕੌਰਾ ਜਲਾਲ ਦੀ ਬਾਲ ਦੀ ਧਰਤੀ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੈ ਨਿਰਵੈਰ ਘੋਨੀ।
ਲਓ ਜੀ, ਘੋਨੀ ਦੀ ਰੇਡ ਹੈ, ਮਾਰੋ ਤਾੜੀਆਂ। ਉਦੋਂ ਤੁਸੀਂ ਕਹਿੰਦੇ ਸੀ ਮੈਚ ਸਾਂਝਾ, ਮੈਚ ਤਾਂ ਨਹੀਂ ਸਾਂਝਾ, ਮੂੰਹ ਬੋਲ ਦੀ ਤਸਵੀਰ ਆ। ਜ਼ੋਰਦਾਰ ਤਾੜੀਆਂ ਮਾਰੋ ਇਹਨਾਂ ਖਿਡਾਰੀਆਂ ਦੇ ਨਾਂ ਤੇ। ਲਓ ਜੀ, ਘੋਨੀ ਪੁਆਇੰਟ ਲੈ ਕੇ ਆਪਣੇ ਪਾਸੇ ਚੱਲਿਆ।
ਬਾਈਏ ਦਾ ਘੋਨੀ ਚੱਲਿਆ ਵੀ ਇਹ ਘੋਨੀ ਰਾਣੀ ਵਾਲੇ ਦਾ ਕਬੱਡੀ ਪਾਉਂਦਾ ਨੌਜਵਾਨ, ਮੁਕਤਸਰੀਆ ਨੌਜਵਾਨ ਜਿਹੜਾ ਇਸ ਵੇਲੇ ਕਬੱਡੀ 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 ਕਰਦਾ ਹੋਇਆ। ਮਨਜੀਤ ਸਿੰਘ ਜੀ ਬਿੱਟੀ ਸੌ ਰੁਪਇਆ ਘੋਨੀ ਨੂੰ ਭੇਜਦੇ ਆ।
ਸੋ ਫਿਰ ਨਿਰਵੈਰ ਘੋਨੀ ਕਬੱਡੀ ਪਾਉਂਦਾ ਹੋਇਆ ਨਿਰਵੈਰ। ਦੇਖੋ ਮੇਰੇ ਵੀਰੋ ਕਿੰਨਾ ਵਧੀਆ ਨਾਂ ਹੈ, ਕਿੰਨੀ ਮਿ- ਇਹ ਇਸ ਗੱਭਰੂ ਦੇ ਨਾਂ ਤੇ। ਔਰ ਕੌਰਾ ਪੁਆਇੰਟ ਵਾਪਸ ਜਾਂਦਾ ਹੋਇਆ।
ਇੰਗਲੈਂਡ ਦੀ ਟੀਮ ਦੇ ਲਈ ਖੇਡਿਆ ਸੀ ਵਰਲਡ ਕੱਪ ਟੋਰਾਂਟੋ ਦਾ, ਇਹ ਸੀਗਾ ਬਿੱਟੋ ਵਾਲਾ। ਆਹ ਚੱਲਿਆ ਨਿਰਵੈਰ ਘੋਨਾ। ਇਹ ਗੱਲਾਂ ਵੱਖਰੀਆਂ ਹੁੰਦੀਆਂ ਜਦ ਮੇਰੇ ਵੀਰੋ ਇਹ ਨੌਜਵਾਨ ਵਿਦੇਸ਼ਾਂ ਦੇ ਵਿੱਚ ਖੇਡਦੇ ਆ ਤੇ ਅੱਜ ਵਿਦੇਸ਼ਾਂ ਵਰਗਾ ਮਾਹੌਲ।
ਅਹ ਮਨਜੀਤ ਸਿੰਘ ਜੀ ਵੀ ਆਪਣਾ ਲੈ ਕੇ ਸਰਦਾਰ ਮੱਘਰ ਸਿੰਘ ਜੀ, ਪਹਿਲਾਂ ਉਹਨਾਂ ਦਾ ਨਾਮ ਬੋਲਿਆ ਸੀ। ਮੱਘਰ ਸਿੰਘ ਜੀ ਉੱਘੇ ਸਮਾਜ ਸੇਵਕ। ਹਾਂਜੀ, ਮਨਜੀਤ ਸਿੰਘ ਜੀ ਬਿੱਟੀ।
ਪੁਆਇੰਟ ਰੇਡਰ ਦੇ ਹਿੱਸੇ ਹੈ। ਸੋ ਗੱਲ ਦਸ ਹਜ਼ਾਰ ਅੱਠ ਹਜ਼ਾਰ ਦੀ ਹੋ ਜਾਣੀ ਹੈ।
ਸਕੱਤਰ ਰਮਨਦੀਪ ਸਿੰਘ ਜੀ। ਰਮਨਦੀਪ ਸਿੰਘ ਜੀ ਸਕੱਤਰ ਕਾਂਗਰਸ ਆਈ। ਨਛੱਤਰ ਸਿੰਘ ਝੋਲਟ ਭੋਲਿਆ ਜੀ ਬਾਈ।
ਬਈ ਵਾਹ, ਚੱਲ ਵੀ ਨਿਰਵੈਰ, ਪਾ ਵੀ ਨੌਜਵਾਨਾਂ ਕਬੱਡੀ। ਨਿਰਵੈਰ ਘੋਨੀ ਕਬੱਡੀ ਪਾਉਂਦਾ ਹੋਇਆ।
ਹਾਂਜੀ, ਗੁਰਪ੍ਰੀਤ ਸਿੰਘ ਨਿੱਕਾ। ਗੁਰਪ੍ਰੀਤ ਸਿੰਘ ਨਿੱਕਾ ਆ ਕੇ ਆਪਣਾ ਸਨਮਾਨ ਲੈ ਲਵੇ।
ਸੋ ਉਧਰ ਗੋਲੂ ਔਰ ਘੋਨੀ।
ਹਾਂਜੀ, ਗੁਰਪ੍ਰੀਤ ਨਿੱਕਾ।